ਭਗਤ, ਜਿਹੜਾ ਸਾਡਾ ਭਮੀਰੀ ਦਾ ਪ੍ਰਾਹੁਣਾ ਨਹੀਂ ਜਿਹੜਾ ਉਦੋਂ ਆਇਆ ਸੀ, ਉਹ ਕੁੱਤੇ ਦੇ ਬੀ ਨੂੰ ਇੱਥੇ ਨਹੀਂ ਵੜਨ ਦੇਣਾ।
ਹਾਂ।
ਉਹ ਕੁੱਤਾ ਹਰਾਮ ਜ਼ਿਆਦਾ ਇੱਕ ਨੰਬਰ ਦਾ। ਉਦੋਂ ਜਿਹੜੀ ਤਾਂ ਜੜੀ ਬੂਟੀ ਨਹੀਂ ਦਿੱਤੀ ਸੀ, ਨਾਲੇ ਤਾਂ ਮੈਥੋਂ ਖੋ ਕੇ ਲੈ ਗਿਆ, ਨਾਲੇ ਮੈਨੂੰ ਕੁੱਟਿਆ ਭਗਤ ਉੱਥੇ, ਉਹਨੇ ਧੋ ਧੋ ਕੇ ਕੁੱਟਿਆ।
ਹਾਂ,
ਨਾਲੇ ਉਹਦੇ ਕੋਲੇ ਕੋਈ ਹਾਥੀ ਹੁਥੀ ਨਹੀਂ ਹੈਗਾ ਭਗਤਾ, ਉਹ ਤਾਂ ਉਹਦੇ ਚਾਚੇ ਦਾ ਹਾਥੀ ਆ, ਉਹਦੀ ਫੋਟੋ ਜੀ ਖਿੱਚ ਕੇ ਸਟੇਟਸ ਪਾ ਦਿੰਦਾ। ਉਸੇ ਚੱਕਰ 'ਚ ਅਸੀਂ ਕੁੜੀ ਦੇ ਬੈਠੇ ਨੂੰ, ਉਹਨੂੰ ਤਾਂ ਕੰਜਰ ਦੇ ਨੂੰ ਕੋਈ ਮਰੀ ਹੋਈ ਗੋਹ ਨਾ ਦੇਵੇ ਭਗਤਾ। ਤੇ ਹਾਥੀ ਦੇ ਚਿੱਤੜਾਂ ਦੇ ਪਤਾ ਕੀ ਲਿਖਾਈ ਫਿਰਦਾ, ਮੇਲ ਕਰਾ ਦੇ ਰੱਬਾ। ਵੀ ਭੈਣ ਦਾ ਖਸਮਾ ਉਹ ਹਾਥੀ ਆ, ਟਰੱਕ ਦਾ ਡਾਲਾ ਨਹੀਂ ਹੈਗਾ। ਉਹ ਕੁੱਤੇ ਦਾ ਵੀ ਆ ਇੱਕ ਨੰਬਰ ਦਾ ਭਗਤਾ, ਉਹਨੂੰ ਇੱਥੇ ਨਾ ਵੜਨ ਦੇਈ, ਨਹੀਂ ਆਪਣੀ ਲਿਹਾਜ਼ ਟੁੱਟ ਜੂ ਭਗਤਾ ਫਿਰ।
ਨਾ ਉਹਦੇ ਤੂੰ ਬੜਾ ਕਹਿੰਦੀ ਸਾਡਾ ਪ੍ਰਾਹੁਣਾ, ਕਹਿੰਦਾ ਇਹ, ਮੈਂ ਕਹਿੰਦਾ ਬੜੀ ਦੂਰੋਂ ਲੈ ਕੇ ਆਏ, ਤਪਸਵੀ ਹੈ ਕਹਿੰਦਾ ਇਹ।
ਕਿ ਕੋਈ ਤਪੱਸ ਵੀ ਨਹੀਂ ਭਗਤਾ, ਉਹਨੂੰ ਕੁਛ ਨਹੀਂ ਆਉਂਦਾ। ਜਿਹੜੇ ਦੋ ਚਾਰ ਮੰਤਰ ਨੇ ਉਹ ਵੀ ਮੈਂ ਹੀ ਦੱਸੇ ਨੇ ਉਹਨੂੰ, ਮੈਂ ਤਪੱਸਿਆ ਕਰਕੇ ਸਿੱਧ ਕੀਤੇ ਹੋਏ ਮੰਤਰ ਨੇ, ਉਸੇ ਮੰਤਰਾਂ ਤੇ ਟੱਪਦਾ ਫਿਰਦਾ ਭਗਤਾ ਉਹ।
ਅੱਛਾ
ਉਹ ਕੁੱਤੇ ਦਾ ਵੀ ਉਹਨੂੰ ਇੱਥੇ ਨਾ ਵੜਨ ਦੇਈ, ਹਰਾਮ ਜ਼ਿਆਦਾ ਇੱਕ ਨੰਬਰ ਦਾ ਉਹ,
ਅੱਛਾ ਅੱਛਾ, ਮੈਂ ਵਧੀਆ ਬੰਦਾ ਨਹੀਂ ਹੈਗਾ।
ਜਮਾ ਵਧੀਆ ਨਹੀਂ ਹੈਗਾ।
ਐ ਕਰਦੇ ਕਰਦੇ ਪ੍ਰਾਹੁਣੇ ਦੀ ਪੂਰੀ ਇੱਜ਼ਤ ਕਰਦੇ ਬੇੜਾ ਬੈਠੀ ਆਇਆ। ਐ ਤੇਰਾ ਕੱਖ ਨਾ ਰਹੇ, ਆਈ ਤਾਂ ਉਹਦੇ ਖਾਦੀਆਂ ਸੀ ਮੇਥੋਂ, ਅੱਜ ਵੀ ਕੁਛ ਕਰਵਾ ਕੇ ਹੀ ਜਾਏਗਾ।
ਉਹ ਤੂੰ ਮਰ ਜੇ ਕੁੱਤੇ ਹਰਾਮ ਜ਼ਿਆਦਿਆ।
ਮਰ ਤਾਂ ਤੂੰ ਗਿਆ ਜਿਹੜਾ ਉਹਦੇ ਪ੍ਰਾਹੁਣੇ ਦੀ ਭੰਡੇ ਕਰੀ ਜਾ।
ਆ ਭੂਰੀਆਂ ਦੀਆਂ ਮੁੱਛਾਂ ਵਾਲਿਆ, ਮੇਰੀ ਭੈਣ ਕਹਿੰਦੀ ਸੀ ਆ ਭੂਰੀਆਂ ਵਾਲੇ ਮੁੱਛਾਂ ਵਾਲੇ ਨਾਲ ਨਾ ਵਿਆਹ ਕਰਾ ਮੇਰਾ।
ਵਿਆਹ ਨੂੰ ਬੜਾ ਭੈਣ ਦੀ ਡੀਸੀ ਲੱਗੀ ਹੋਈ ਐ ਉਹ।
ਤੂੰ ਭੈਣ ਦੀ ਐਸੇ ਚੋ ਲੱਗਿਆ ਫਿਰ।
ਤੂੰ ਮੇਥੋਂ ਹੁਣੇ ਨਾ ਜਾਬਾ ਤੇ ਖਾ ਲਈ ਕਿਤੇ।
ਮੈਂ ਪ੍ਰਾਹੁਣਾ ਕਰਕੇ ਲਿਹਾਜ਼ ਕਰੀ ਜਾਂਦਾ ਭਗਤਾ ਇਹਦੇ ਨਾਲ।
ਓਏ ਕਿਉਂ ਲੜੀ ਜਾਂਦੇ ਹੋ ਤੁਸੀਂ?
ਇਹ ਮਲੰਗ ਨੇ ਸਰਦਾਰਾ ਜਮਾ ਸਰੇ ਦੇ,
ਤੂੰ ਭੈਣ ਦੀ ਸਰਦਾਰ ਪਟੇਲ ਆ,
ਇੱਧਰ ਆ ਜਾ ਤੂੰ।
ਜਮਾ ਸਰੇ ਦੇ ਮਲੰਗ ਨੇ, ਪੱਲੇ ਨਹੀਂ ਡੱਲੇ ਨਹੀਂ ਕੱਖ ਇਹਨਾਂ ਦੀ। ਇਹਨਾਂ ਦੀ ਕੁੜੀ ਕੋਈ ਨਹੀਂ ਲੈਂਦਾ ਸੀ ਜੇ ਮਾੜੇ ਕਰਮ ਵਾਲਾ ਮੈਂ ਨਾ ਹੁੰਦਾ।
ਤੂੰ ਹੈ ਹੀ ਮਾੜੇ ਕਰਮ ਵਾਲਿਆ, ਪੂਰੀਆਂ ਮੁੱਛਾਂ ਵਾਲਿਆ।
ਦੇਖ ਲੈ ਕਿਵੇਂ ਬੋਲਦਾ ਹੈ ਸਰਦਾਰਾ, ਫਿਰ ਮੈਂ ਇੰਜਣ ਕਰ ਦੂੰ ਇਹਦਾ। ਇਹਦੀ ਭੈਣ ਦੀ ਨਕੜੀ ਇਹਦੀ ਦੀ ਬੰਦਾ ਨਹੀਂ ਬਣਦਾ।
ਇੰਜਣ ਤੂੰ ਨਾ ਕਰਾ ਲਈ, ਭੈਣ ਦੀ ਨਾਕੜੀ ਲੈਣੇ ਉਹਦੇ ਮੈਂ ਤੈਨੂੰ ਤਾਂ ਬਖਸ਼ਤਾ, ਤੂੰ ਵੱਡਾ ਪ੍ਰਾਹੁਣਾ ਤੀ। ਹੁਣ ਮੈਂ ਭੁੱਲ ਗਿਆ ਤੂੰ ਪ੍ਰਾਹੁਣਾ ਪਰੂਣਾ ਕੋਈ ਨਹੀਂ ਹੈਗਾ। ਕੁੜੀ ਛੱਡਣੀ ਅੱਜ ਛੱਡ ਦੇ,
ਤੈਨੂੰ ਕੋਈ ਵਧੀਆ ਗਿੱਦੜ ਸੜੰਗੀ ਦੇ ਕੇ ਜਾਊਂਗਾ, ਵਧੀਆ ਹਾਥੀ ਵਾਲਾ ਬਾਬਾ ਅਸਲ ਮੈਂ।
ਕੋਈ ਹਾਥੀ ਉਥੀ ਨਹੀਂ ਭਗਤਾ, ਤੈਨੂੰ ਮੈਂ ਦੱਸ ਕੇ ਹਟਿਆ।
ਇਹਨਾਂ ਦੇ ਮਲੰਗਾਂ ਦੇ ਹਾਥੀ ਲਿੱਦ ਨਹੀਂ ਕਰਦਾ ਕਿ ਹਾਥੀ ਕਿੱਥੋਂ ਹੋਊਗਾ।
ਤੂੰ ਨਾ ਮੇਰੇ ਦੋ ਹਾਥੀ ਵੇਚ ਕੇ ਖਾ ਗਿਆ।
ਉਹ ਮੇਰੇ ਸਾਲਿਓ ਕਿਉਂ ਲੜੀ ਜਾਂਦੇ ਹੋ? ਹਾਂ,
ਇਹ ਕਾਹਨੂੰ ਲੜਦੇ ਨੇ? ਜੜੀ ਬੂਟੀ ਜੀ ਲੜਾਉਂਦੀ ਆ ਇਹਨਾਂ ਨੂੰ।
ਭਗਤਾ ਕੁਛ ਦੇ ਅੱਜ ਮੈਨੂੰ ਤੂੰ, ਮੇਰਾ ਮਨ ਬੜਾ ਦੁਖੀ ਹੈ।
ਭਗਤਾ ਗੱਲ ਸੁਣ ਲਾ, ਜੇ ਕੁਛ ਵੀ ਦੇਣਾ ਤੈਂ ਤਾਂ ਅੱਧਾ ਅੱਧਾ ਕਰਕੇ ਦੇਈਂ।
ਇਹਦੇ
ਉਹਦੇ ਇਹਨੇ ਜੱਫ ਪਾ ਲਿਆ ਮੇਰੇ ਨਾਲ, ਮੈਂ ਇਹਨੂੰ ਮਾਰ ਦੇਣਾ ਸੀ ਨਾਲੇ।
ਭਗਤਾ ਤੂੰ ਸਾਨੂੰ ਜੜੀ ਬੁੱਟੀ ਦੇ, ਇਹਦਾ ਰਾਹ ਇੱਧਰ ਏ, ਮੇਰਾ ਇੱਧਰ ਏ, ਮੈਂ ਤੂੰ ਮਲੰਗ ਤੋਂ ਕਰਾਉਣਾ ਕੀ।
ਉਹ ਮੇਰੇ ਕੋਲੇ ਕਿਹੜੀ ਜੜੀ ਬੂਟੀ ਆ ਮੇਰੇ ਸਾਲੇ, ਮੈਂ ਬਿੱਲੂ ਬਲੈਕੀ ਆ।
ਐ ਨਾ ਕਰ ਭਗਤਾ, ਐ ਨਾ ਕਰ।